ਸਾਬਕਾ ਕ੍ਰਿਕਟ ਖਿਡਾਰੀ ਯੁਵਰਾਜ ਸਿੰਘ ਮੁਰਦਾਬਾਦ। ਸਾਬਕਾ ਖਿਡਾਰੀ ਸੁਰੇਸ਼ ਰੈਨਾ ਮੁਰਦਾਬਾਦ। ਅੰਗਹੀਣ ਅੰਗਹੀਣ ਵਿਅਕਤੀਆਂ ਦਾ ਮਜ਼ਾਕ ਬਣਾਉਣ ਵਾਲੇ ਖਿਡਾਰੀਆਂ ਤੇ ਕਾਰਵਾਈ ਕਰੋ। ਅੰਗਹੀਣ ਅੰਗਹੀਣ ਵਿਅਕਤੀਆਂ ਦਾ ਮਜ਼ਾਕ ਬਣਾਉਣ ਵਾਲੇ ਖਿਡਾਰੀ। ਲੱਖਾ ਸਿੰਘ ਸਿੰਘ।
ਕੀ ਮਸਲਾ ਅੱਜ ਤੁਹਾਡਾ?
ਮਸਲਾ ਸਰ, ਜੋ ਬੀਤੇ ਦਿਨਾਂ ਦੇ ਵਿੱਚ ਜਿਹੜਾ ਆਪਣਾ ਵਰਲਡ ਚੈਂਪੀਅਨਸ਼ਿਪ ਦਾ ਲੈਜੈਂਡ ਟਰਾਫੀ ਜਿਹੜਾ ਜਿੱਤ ਕੇ ਸਾਬਕਾ ਇੰਡੀਅਨ ਕ੍ਰਿਕਟ ਖਿਡਾਰੀਆਂ ਨੇ ਜੋ ਅੰਗਹੀਣਾਂ ਦਾ ਜਿਵੇਂ ਚੱਲਣ ਫਿਰਨ ਦੀ ਸਥਿਤੀ ਹੈ, ਜਿਵੇਂ ਉਹ ਵਿਚਾਰੇ ਲੰਗੜਾ ਕੇ ਚੱਲਦੇ ਆ ਜਾਂ ਟੇਢੇ ਹੋ ਕੇ ਚੱਲਦੇ ਆ, ਜਿਵੇਂ ਵੀ ਉਹ ਤੰਗ ਹੋ ਕੇ ਚੱਲਣ ਫਿਰਨ ਦੀ ਉਹਨਾਂ ਦੀ ਸਥਿਤੀ ਹੈ, ਉਹਨਾਂ ਦੀ ਸਥਿਤੀ ਦਾ ਉਹਨਾਂ ਨੇ ਰੀਸ ਲਾ ਕੇ ਉਹ ਸੈਲੀਬ੍ਰੇਟ ਦੇ ਵਿੱਚ ਜਿੱਤਣ ਤੋਂ ਬਾਅਦ ਸਾਬਕਾ ਕ੍ਰਿਕਟ ਖਿਡਾਰੀਆਂ ਨੇ ਯੁਵਰਾਜ ਸਿੰਘ ਔਰ ਹਰਭਜਨ ਸਿੰਘ ਭੱਜੀ, ਸੁਰੇਸ਼ ਰੈਨਾ, ਇੱਕ ਉਹਨਾਂ ਦਾ ਸਾਥੀ ਖਿਡਾਰੀ, ਇਹ ਸਾਰੇ ਸਾਬਕਾ ਖਿਡਾਰੀ ਨੇ। ਇਹ ਜਿਹੜੀ ਹੈਗੀ ਹੈ ਆਪਣਾ ਜਿਹੜੀ ਚੈਂਪੀਅਨਸ਼ਿਪ ਜਿੱਤਣ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਉਹ ਸੈਲੀਬ੍ਰੇਟ ਕੀਤਾ ਔਰ ਦਿਵਿਆਂਗ ਭੈਣ ਭਰਾ ਜਿਹੜੇ ਔਖੇ ਹੋ ਕੇ ਚੱਲਦੇ ਆ, ਉਹਨਾਂ ਦੀ ਚੱਲਣ ਫਿਰਨ ਦੀ ਸਥਿਤੀ ਹੈ, ਉਹਨਾਂ ਦੀ ਨਕਲ ਲਾ ਕੇ ਇਹਨਾਂ ਨੇ ਸੈਲੀਬ੍ਰੇਟ ਕੀਤਾ। ਔਰ ਉਵੇਂ ਜਿਵੇਂ ਚੱਲਣ ਫਿਰਨ ਦੀ ਜਿਹੜੀ ਉਹ ਵੀਡੀਓ ਹਰਭਜਨ ਸਿੰਘ ਭੱਜੀ ਨੇ ਆਪਣੇ ਸੋਸ਼ਲ ਮੀਡੀਆ ਜਿਹੜਾ ਉਹਨਾਂ ਇੰਸਟਾਗ੍ਰਾਮ ਹੈ ਉਹ 'ਤੇ ਵਾਇਰਲ ਵੀ ਕੀਤੀ ਔਰ ਉਸ ਤੋਂ ਬਾਅਦ ਜਦੋਂ ਸਾਰੇ ਵਾਇਰਲ ਹੋ ਗਈ, ਬੱਚੇ ਬੱਚੇ ਨੇ ਦੇਖ ਲਈ, ਉਸ ਤੋਂ ਬਾਅਦ ਜਦੋਂ ਸਵਾਲ ਉੱਠਣ ਲੱਗੇ ਫਿਰ ਉਸਨੇ ਉਹ ਇੰਸਟਾਗ੍ਰਾਮ ਤੋਂ ਜਿਹੜੀ ਉਹ ਡਿਲੀਟ ਵੀ ਕਰ ਦਿੱਤੀ। ਸੋ ਡਿਲੀਟ ਕਰਕੇ ਵੀ ਉਹਨਾਂ ਨੇ ਜਿਹੜਾ ਹੈਗਾ ਕੋਈ ਮਾਰਕਾ ਨਹੀਂ ਮਾਰਤਾ ਵੀ ਉਹਨੇ ਡਿਲੀਟ ਕਰਤੀ। ਇਹ ਵੀਡੀਓ ਜਿਹੜੀ ਬੱਚੇ ਬੱਚੇ ਕੋਲੇ ਸੇਵ ਹੋ ਚੁੱਕੀ ਹੈ, ਹਰ ਨਾਗਰਿਕ ਕੋਲੇ ਸੇਵ ਹੋ ਚੁੱਕੀ ਹੈ, ਹਰ ਕੋਈ ਦੇਖਦਾ ਹੈ। ਔਰ ਕੱਲ੍ਹ ਨੂੰ ਇਹਨਾਂ ਦੀ ਰੀਸ ਨਾਲ ਜਿਵੇਂ ਇਹ ਚੱਲ ਫਿਰ ਕੇ ਹੱਸੇ ਹੈ, ਦਿਵਿਆਂਗਾਂ ਵਾਂਗੂ ਲੰਗੜਾ ਕੇ ਇਹ ਚੱਲੇ ਹੈ, ਉਹ ਵਿਚਾਰੇ ਮਜਬੂਰ ਹੈ, ਪਰਮਾਤਮਾ ਨੇ ਉਹਨਾਂ ਨੂੰ ਇਸ ਸਥਿਤੀ ਵਿੱਚ ਉਤਾਰਿਆ। ਉਹ ਉਹਨਾਂ ਨੂੰ ਪਤਾ ਵੀ ਅਸੀਂ ਕਿਵੇਂ ਲੰਗੜਾ ਕੇ ਅਸੀਂ ਕਿਵੇਂ ਉਸ ਸਥਿਤੀ ਵਿੱਚ ਚੱਲਦੇ ਹਾਂ, ਔਖੇ ਹੋ ਕੇ ਕਿਵੇਂ ਅਸੀਂ ਭੋਗ ਰਹੇ ਹਾਂ, ਪਰ ਅਸੀਂ ਫਿਰ ਵੀ ਹਿੰਮਤ ਨਹੀਂ ਹਾਰਦੇ, ਸੰਘਰਸ਼ ਕਰ ਰਹੇ ਹਾਂ ਜ਼ਿੰਦਗੀ 'ਚ। ਪਰ ਇਹਨਾਂ ਖਿਡਾਰੀਆਂ ਨੇ ਉਸ ਦਾ ਮਜ਼ਾਕ ਬਣਾਇਆ, ਉਸ ਸਥਿਤੀ ਦਾ ਮਜ਼ਾਕ ਬਣਾ ਕੇ ਹੱਸ ਹੱਸ ਕੇ ਇਹਨਾਂ ਨੇ ਸੈਲੀਬ੍ਰੇਟ ਕੀਤਾ, ਉਵੇਂ ਲੰਗੜਾ ਕੇ ਚੱਲੇ ਆ, ਉਵੇਂ ਜਿਹੜਾ ਹੈਗਾ ਹਕਲਾ ਕੇ ਇਹਨਾਂ ਨੇ ਮੂੰਹ ਸਿਰ ਬਣਾਇਆ। ਇਸ ਚੀਜ਼ ਦਾ ਮੈਸੇਜ ਬੱਚੇ ਬੱਚੇ ਤੇ ਕੀ ਜਾਊਗਾ ਕੱਲ੍ਹ ਨੂੰ? ਇਹਨਾਂ ਦੀ ਰੀਸ ਨਾਲ ਇਹ ਸੈਲੀਬ੍ਰਿਟੀ ਹੈ, ਸੈਲੀਬ੍ਰਿਟੀ ਹੋਣ ਦੇ ਨਾਂ 'ਤੇ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਹਰ ਬੱਚਾ ਸਾਨੂੰ ਫਾਲੋ ਕਰਦਾ, ਹਰ ਨਾਗਰਿਕ ਸਾਨੂੰ ਫਾਲੋ ਕਰਦਾ ਖਿਡਾਰੀ ਹੋਣ ਦੇ ਨਾਂ 'ਤੇ। ਕੱਲ੍ਹ ਨੂੰ ਬੱਚਾ ਬੱਚਾ ਸਾਡਾ ਆਂਢ ਗੁਆਂਢ ਇਹਨਾਂ ਦੀ ਰੀਸ ਨਾਲ ਉਹ ਵੀਡੀਓ ਬਣਾ ਕੇ ਸਾਡੀ ਰੀਸ ਲਾਊਗਾ, ਲੰਗੜਾ ਕੇ ਚੱਲੂਗਾ ਤੇ ਸਾਡੇ ਜਿਉਣ ਦਾ ਕੋਈ ਹੱਦ ਨਹੀਂ ਰਹਿਣਾ ਵੀਰ। ਅਸੀਂ ਪਹਿਲਾਂ ਬਹੁਤ ਅਪਮਾਨ ਝੱਲਦੇ ਹਾਂ ਔਰ ਇਹਨਾਂ ਖਿਡਾਰੀਆਂ ਨੇ ਸਾਨੂੰ ਹੋਰ ਵੀ ਅਪਮਾਨ ਝੱਲਣ ਤੇ ਜਿਹੜਾ ਮਜਬੂਰ ਕਰ।
ਅੱਜ ਕਿਸ ਤਰ੍ਹਾਂ ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ?
ਅੱਜ ਅੱਜ ਜਿਹੜਾ ਪ੍ਰਦਰਸ਼ਨ ਹੈ ਸਾਡਾ, ਅਸੀਂ ਰੋਸ ਮਾਰਚ ਕੱਢ ਕੇ ਔਰ ਜਨਤਾ ਨੂੰ ਵੀ ਅਸੀਂ ਬੋਲ ਕੇ ਦੱਸਾਂਗੇ ਕਿ ਸਾਡੇ ਨਾਲ ਆਹ ਕਰਤੂਤ ਇਹਨਾਂ ਖਿਡਾਰੀਆਂ ਨੇ ਕੀਤੀ ਹੈ ਔਰ ਡੀਸੀ ਸਾਹਿਬ ਨੂੰ ਜਿਹੜਾ ਸ਼ਿਕਾਇਤ ਪੱਤਰ ਦੇਵਾਂਗੇ ਤਾਂ ਕਿ ਇਹਨਾਂ ਖਿਡਾਰੀਆਂ ਦੀ ਜਿਹੜੀ ਉਹ ਕਾਰਵਾਈ ਕੀਤੀ ਜਾਵੇ। ਦੋ ਹਜ਼ਾਰ ਸੋਲਾਂ ਜਿਹੜਾ ਦੋ ਸੰਨ ਦੋ ਹਜ਼ਾਰ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਐਕਟ ਪਾਸ ਹੋਇਆ ਸੀਗਾ ਸਰਕਾਰ ਕੰਨੀਓਂ, ਸੁਪਰੀਮ ਕੋਰਟ ਕੰਨੀਓਂ, ਉਸ ਦੇ ਅਧੀਨ ਜਿਹੜਾ ਹੈਗਾ ਇਹਨਾਂ ਤੇ ਕਾਰਵਾਈ ਕਰੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਲਾਭ ਸਿੰਘ ਹੈ ਜੀ, ਫਿਜ਼ੀਕਲ ਹੈਂਡੀਕੈਪ ਐਸੋਸੀਏਸ਼ਨ ਤੇ ਤੇ ਅੱਜ ਅਸੀਂ ਰਾਸ਼ਟਰੀ ਦਿਵਿਆੰਗ ਐਸੋਸੀਏਸ਼ਨ ਤੇ ਫਿਜ਼ੀਕਲ ਹੈਂਡੀਕੈਪਟ ਐਸੋਸੀਏਸ਼ਨ ਦੋਨਾਂ ਨੇ ਸਾਂਝਾ ਮੋਰਚਾ ਫਰੰਟ ਬਣਾ ਕੇ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਕਿ ਜੋ ਵੀ ਕ੍ਰਿਕਟ ਖਿਡਾਰੀ ਨੇ ਯੁਵਰਾਜ ਸਿੰਘ ਤੇ ਹਰਭਜਨ ਸਿੰਘ ਭੱਜੀ ਆ, ਜੋ ਕਿ ਪਾਰਲੀਮੈਂਟ ਮੈਂਬਰ ਵੀ ਨੇ, ਜਦ ਕਿ ਉਹਨਾਂ ਨੂੰ ਮਸਲਾ ਤਾਂ ਇਹ ਉਠਾਉਣਾ ਚਾਹੀਦਾ ਸੀਗਾ ਵੀ ਹੈਂਡੀਕੈਪਟ ਦੱਬਿਆ ਕੁਚਲਿਆ ਵਰਗ ਹੈ, ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਕਿਉਂਕਿ ਉਹਨਾਂ ਨੂੰ ਹਰੇਕ ਬੱਚਾ ਬੱਚੀ ਫੋਲੋ ਕਰਦਾ ਜੀ। ਤੇ ਹੈਂਡੀਕੈਪਟਾਂ ਨੂੰ ਪੁੱਛਣਾ ਬਣਦਾ ਵੀ ਉਹਨਾਂ ਨੂੰ ਪੜ੍ਹਾਈ ਲਈ ਜਾਣਾ ਕਿੰਨਾ ਔਖਾ, ਸਕੂਲਾਂ ਦੇ ਵਿੱਚ ਪਹਿਲਾਂ ਹੀ ਉਹਨਾਂ ਕੋਲੇ ਕੋਈ ਸਾਧਨ ਹੈ ਨਹੀਂ ਗੇ ਜਾਣ ਵਾਸਤੇ, ਜਾਂ ਉਹੋ ਜਿਹੇ ਉੱਥੇ ਉਹਨਾਂ ਦੇ ਪ੍ਰਬੰਧ ਹੈ ਨਹੀਂ ਗੇ, ਤੇ ਪਰ ਉੱਥੇ ਜੇ ਉਹਨਾਂ ਦਾ ਬੱਚੇ ਵੀ ਮਜ਼ਾਕ ਉਡਾਉਣਗੇ ਉਸ ਤੱਕਾਂ, ਤਾਂ ਫਿਰ ਪੜ੍ਹਨ ਕੌਣ ਜਾਊਗਾ ਹੈਂਡੀਕੈਪਟ ਬੱਚਾ ਜੀ ਉੱਥੇ? ਇਸ ਲਈ ਸਾਨੂੰ ਬਹੁਤ ਗੁੱਸਾ ਹੈ ਇਸ ਚੀਜ਼ ਦਾ ਤੇ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਨੂੰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਤਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਵੀ ਇਹੋ ਜਿਹਾ ਜਿਹੜੇ ਹੁੰਦੇ ਹੈਗੇ ਸੈਲੀਬ੍ਰਿਟੀ, ਉਹਨਾਂ ਨੂੰ ਮੰਨ ਕੇ ਚੱਲ ਵੀ ਅੰਗਹੀਣਾਂ ਦਾ ਉੱਚਾ ਚੱਕਣਾ ਚਾਹੀਦਾ ਵਰਗ ਨੂੰ, ਜਦ ਕਿ ਵੀ ਉਹ ਪਾਰਲੀਮੈਂਟ ਮੈਂਬਰ ਨੇ ਖੁਦ, ਤੇ ਹੁਣ ਉਹ ਕੁਛ ਵੀ ਮਜ਼ਾਕ, ਭੱਦਾ ਮਜ਼ਾਕ ਕੀਤਾ ਉਹਨਾਂ ਨੇ ਕਿ ਅਲੱਗ-ਅਲੱਗ ਤਰ੍ਹਾਂ ਜਿਵੇਂ ਹੈਂਡੀਕੈਪਟਾਂ ਦੀ ਕੈਟਾਗਰੀ ਹੁੰਦੀ ਹੈ, ਉਸ ਤਰ੍ਹਾਂ ਉਹਨਾਂ ਨੇ ਮਜ਼ਾਕ ਕੀਤਾ, ਰੀਲਾਂ ਬਣਾ ਕੇ ਉਹਨਾਂ ਨੇ ਪਾਈਆਂ। ਤੇ ਜਦ ਕਿ ਇਹ ਉਸ ਮੀਡੀਆ ਨੂੰ ਵੀ, ਜਿਹੜਾ ਸੋਸ਼ਲ ਮੀਡੀਆ ਉਸ ਨੂੰ ਵੀ ਕੋਈ ਚਲਾਉਂਦਾ ਹੈ, ਉਹਨਾਂ ਨੂੰ ਵੀ ਇਸ 'ਤੇ ਰੋਕ ਲਾਉਣੀ ਚਾਹੀਦੀ ਸੀ ਕਿ ਵਾਇਰਲ ਨਹੀਂ ਹੋਣੀ ਦੇਣੀ ਚਾਹੀਦੀ ਸੀ ਰੀਲ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀਗਾ ਵੀ ਇਹ ਵਾਇਰਲ ਹੋ ਗਈ ਤੇ ਹੈਂਡੀਕੈਪਟ ਵਰਗ 'ਤੇ ਕਿੰਨਾ ਪ੍ਰਭਾਵ ਪਊਗਾ ਇਸ ਗੱਲ ਦਾ। ਅਸੀਂ ਪੂਰੇ ਸ਼ਬਦਾਂ ਵਿੱਚ ਇਹਦੀ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੇ ਹੋਰ ਸੰਘਰਸ਼ ਕਰਦੇ ਰਹਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਮੰਗ ਕਰਦੇ ਹਾਂ ਇਹਨਾਂ ਨੂੰ, ਜਿਹੜਾ ਵੀ ਸਾਡਾ ਕਾਨੂੰਨ ਹੈ ਪੀ ਡਬਲਯੂ ਡੀ ਐਕਟ ਦੋ ਹਜ਼ਾਰ ਸੋਲਾਂ ਇਹ ਲਾਗੂ ਕੀਤਾ ਹੋਇਆ ਜੀ, ਉਹਦੇ ਵਿੱਚ ਐਕਟ ਜਿਹੜਾ ਬਣਿਆ ਉਹ ਬਣਦੀ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਇਹੀ ਅਸੀਂ ਚਾਹੁੰਦੇ ਹਾਂ।